ਹਾਂ ਵੀ ਸੱਜਣੋ, ਸਿਆਣੇ ਬਜ਼ੁਰਗਾਂ ਤੋਂ ਆਪਾਂ ਸੁਣਦੇ ਹੁੰਦੇ ਸੀ, ਕਹਿੰਦੇ ਜੇ ਟਟੀਰੀਆਂ ਉੱਚੇ ਥਾਂ 'ਤੇ ਆਂਡੇ ਦੇਣ ਨਾ, ਤਾਂ ਉਸ ਸਾਲ ਮੀਂਹ ਬਹੁਤ ਪੈਂਦਾ। ਇਸ ਸਾਲ ਵੈਸੇ ਮੀਂਹ ਤਾਂ ਪਹਿਲਾਂ ਹੀ ਬਹੁਤ ਪਈ ਜਾਂਦੇ ਆ, ਪਰ ਇਸ ਸਾਲ ਟਟੀਰੀਆਂ ਵੀ ਉੱਚੇ ਥਾਂ 'ਤੇ ਆਂਡੇ ਦੇ ਰਹੀਆਂ। ਸਾਡੇ ਘਰ ਦੀ ਛੱਤ ਆ ਦੇਖੋ, ਤੇ ਆਹ ਇੱਕ ਟਟੀਰੀ ਨੇ ਨਾ ਇੱਥੇ ਆਂਡੇ ਦੇਣੇ ਸ਼ੁਰੂ ਕੀਤੇ ਆ। ਆਹ ਦੇਖ ਸਕਦੇ ਆ ਤੁਸੀਂ, ਟਟੀਰੀ ਦਾ ਆਂਡਾ ਪਿਆ ਇੱਥੇ, ਤੇ ਇੱਥੋਂ ਅਨੁਮਾਨ ਲਗਾਇਆ ਜਾ ਸਕਦਾ ਤੇ ਵਾਕਈ ਇਸ ਸਾਲ ਮੀਂਹ ਬਹੁਤ ਪੈਣਗੇ, ਮੌਸਮ ਵੀ ਉੱਤੇ ਮੀਂਹ ਵਾਲਾ ਹੀ ਆ। ਕਮੈਂਟ ਕਰਕੇ ਦੱਸਿਓ ਵੀ ਸਿਆਣੇ ਦੀਆਂ ਇਹ ਗੱਲਾਂ ਸਹੀ ਆ ਕਿ ਐਵੇਂ ਬਣੀਆਂ ਵੀਆਂ। ਪਰ ਦੇਖਣ ਨੂੰ ਲੱਗਦਾ ਹੈ ਕਿ ਵੀ ਮੀਂਹ ਜ਼ਿਆਦਾ ਪੈਣਗੇ, ਕਿਉਂਕਿ ਜਾਨਵਰ ਆ, ਸਮਝ ਹੁੰਦੀ ਹੈ ਇਹਨਾਂ ਨੂੰ, ਪਤਾ ਲੱਗ ਜਾਂਦਾ ਵੀ ਥੱਲੇ ਆਂਡੇ ਖਰਾਬ ਹੋ ਜਾਣਗੇ। ਤੇ ਆਹ ਦੇਖੋ, ਸਾਡੇ ਘਰ ਦੀ ਛੱਤ ਤੇ ਆਂਡਾ ਦਿੱਤਾ ਇਹਨੇ। ਤੇ ਵੀਡੀਓ ਨੂੰ ਸ਼ੇਅਰ ਕਰਿਓ ਮੇਰਾ ਵੀਰ, ਤੇ ਕਮੈਂਟ ਕਰਕੇ ਦੱਸਿਓ ਬਈ ਵੀ ਇਹ ਗੱਲ ਸਹੀ ਆ ਕਿ ਐਵੇਂ ਤਾਂ ਧਾਰਨਾ ਬਣੀ ਵੀ ਆ ਵੀ ਟਟੀਰੀਆਂ ਮੀਂਹ ਦੇਖ ਕੇ ਉੱਚੇ ਥਾਂ ਤੇ ਆਂਡੇ ਦਿੰਦੀਆਂ।